ਸੋ ਦੱਸ ਦਈਏ ਕਿ Ludhiana ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀਹ ਅਤੇ ਇੱਕੀ ਨਵੰਬਰ ਨੂੰ Ludhiana ਦੇ ਵਿੱਚ ਹੋਣ ਵਾਲੇ ਵਿਸ਼ਾਲ ਨਗਰ ਕੀਰਤਨ 'ਚ ਜੋ ਕਿ ਭਰਵੀਂ ਸ਼ਮੂਲੀਅਤ ਦੀ ਅਪੀਲ ਕੀਤੀ ਗਈ ਹੈ ਤੇ ਇਸ ਦੇ ਨਾਲ ਨਾਲ ਜੋ ਕਿ ਕੁਝ ਦਿਸ਼ਾ ਨਿਰਦੇਸ਼ ਨੇ ਜਾਰੀ ਕੀਤੇ ਗਏ ਨੇ ਲਿਕਰ ਸ਼ਾਪਸ ਨੂੰ ਲੈ ਕੇ, ਪਾਨ, ਸਿਗਰਟ, ਤੰਬਾਕੂ ਦੀਆਂ ਦੁਕਾਨਾਂ ਨੂੰ ਲੈ ਕੇ ਅਤੇ ਮੀਟ ਦੀਆਂ ਦੁਕਾਨਾਂ ਨੂੰ ਲੈ ਕੇ ਇਹ ਜੋ ਹਦਾਇਤਾਂ ਨੇ ਜਾਰੀ ਹੋਈਆਂ ਨੇ। ਦੱਸ ਦਈਏ ਕਿ ਇਹਨਾਂ ਨੂੰ ਬੰਦ ਰੱਖਣ ਦੇ ਹੁਕਮ ਦਿੱਤੇ ਗਏ ਨੇ। ਜਿੱਥੋਂ ਜਿੱਥੋਂ ਨਗਰ ਕੀਰਤਨ ਨੇ ਗੁਜ਼ਰਨਾ ਹੈ, ਇਹਨਾਂ ਇਲਾਕਿਆਂ ਦੇ ਵਿੱਚ ਜੋ ਪੂਰੀ ਇਹ ਸ਼ਾਪਸ ਨੇ, ਜੋ ਲਿਕਰ ਸ਼ਾਪਸ ਨੇ, ਤੰਬਾਕੂ ਸ਼ਾਪਸ ਨੇ ਤੇ ਇਸ ਦੇ ਨਾਲ ਨਾਲ ਜੋ ਮੀਟ ਦੀਆਂ ਦੁਕਾਨਾਂ ਨੇ, ਇਹਨਾਂ ਨੂੰ ਬੰਦ ਰੱਖਣ ਦੇ ਆਦੇਸ਼ ਜੋ ਕਿ Ludhiana ਦੇ ਡੀਸੀ ਦੇ ਵੱਲੋਂ ਜਾਰੀ ਕੀਤੇ ਗਏ ਨੇ। ਸੋ ਦੱਸ ਦਈਏ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਤੇ ਜੋ ਕਿ ਯਾਦ ਦੇ ਵਿੱਚ ਸਮਰਪਿਤ Punjab ਸਰਕਾਰ ਦੇ ਵੱਲੋਂ ਜੋ ਵਿਸ਼ਾਲ ਨਗਰ ਕੀਰਤਨ ਨੇ ਜੋ ਕੱਢੇ ਜਾ ਰਹੇ ਨੇ, ਜੋ ਕਿ ਵੀਹ ਨਵੰਬਰ ਨੂੰ Ludhiana ਪਹੁੰਚਣਗੇ ਅਤੇ ਵੀਹ ਅਤੇ ਇੱਕੀ ਨਵੰਬਰ ਨੂੰ ਸ਼ਹਿਰ ਦੇ ਵਿੱਚੋਂ ਲੰਘਣਗੇ। ਤੇ ਨਗਰ ਕੀਰਤਨ ਦੇ ਦੌਰਾਨ ਜੋ ਕਿ ਜਿਹੜੇ ਜਿਹੜੇ ਰੂਟਸ ਹੋਣਗੇ, ਇਹਨਾਂ ਰੂਟ ਦੇ ਉੱਤੇ ਜੋ ਹਦਾਇਤਾਂ ਜਾਰੀ ਹੋਈਆਂ ਨੇ ਕਿ ਦੁਕਾਨਾਂ ਨੇ ਜੋ ਤੰਬਾਕੂ ਦੀਆਂ ਜਾਂ ਫਿਰ ਬੀੜੀ ਸਿਗਰਟ ਦੀਆਂ, ਇਸ ਦੇ ਨਾਲ ਨਾਲ ਜੋ ਲਿਕਰ ਸ਼ਾਪਸ ਨੇ, ਮੀਟ ਦੀਆਂ ਸ਼ਾਪਸ ਨੇ, ਉਹਨਾਂ ਨੂੰ ਬੰਦ ਰੱਖਣ ਦੇ ਹੁਕਮ ਜਾਰੀ ਹੋਏ ਨੇ, ਕਿਉਂਕਿ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨੀ ਹੈ ਤੇ ਇਸ ਦੌਰਾਨ ਜੋ ਕਿ ਇਹਨਾਂ ਦੁਕਾਨਾਂ ਨੂੰ ਬੰਦ ਰੱਖਣ ਦੇ ਹੁਕਮ ਜਾਰੀ ਹੋਏ ਨੇ ਅਤੇ ਲੋਕਾਂ ਨੂੰ ਜੋ ਕਿ ਭਰਵਾਂ ਸਵਾਗਤ ਕਰਨ ਦੇ ਲਈ ਅਤੇ ਵੱਧ ਚੜ੍ਹ ਕੇ ਸ਼ਮੂਲੀਅਤ ਕਰਨ ਦੇ ਲਈ ਵੀ ਜੋ ਕਿ ਅਪੀਲ ਕੀਤੀ ਗਈ ਹੈ ਡੀਸੀ Ludhiana ਦੇ ਵੱਲੋਂ। ਸੋ ਦੱਸ ਦਈਏ ਕਿ ਨਗਰ ਕੀਰਤਨ ਵੀਹ ਨਵੰਬਰ ਨੂੰ ਜੋ ਰੂਟ ਹੈ, ਐਂਟਰੀ ਹੈ ਜੋ ਕਿ Ludhiana ਦੇ ਵਿੱਚ ਹੋਵੇਗੀ। ਔਰ ਦੱਸ ਦਈਏ ਕਿ ਨਗਰ ਕੀਰਤਨ ਪਿੰਡ ਅਗੜਵਾਲ, ਲੋਂਪੇ ਖੁਰਦ, ਜਗਰਾਉਂ ਤੋਂ Ludhiana ਦੇ ਵਿੱਚ ਜੋ ਕਿ ਪ੍ਰਵੇਸ਼ ਕਰਨਗੇ ਅਤੇ ਦੱਸ ਦਈਏ ਕਿ ਇਸ ਤੋਂ ਬਾਅਦ ਜਗਰਾਉਂ ਸ਼ਹਿਰੀ, ਮੁੱਲਾਪੁਰ, ਇਆਲੀ ਚੌਕ, Devmal Lodhi club, senior citizen home Sarabha Nagar, ਥਾਣਾ Guru Nanak public school, T point, Malhar road, Aarti ਚੌਕ, ਭਾਈਵਾਲਾ ਚੌਕ, ਡੀਸੀ ਦਫ਼ਤਰ, ਭਾਰਤ ਨਗਰ ਚੌਕ, ਦੁਰਗਾ ਮਾਤਾ ਮੰਦਿਰ ਹੁੰਦਾ ਹੋਇਆ Ludhiana ਜ਼ਿਲ੍ਹੇ ਦੇ ਵਿੱਚ ਪ੍ਰਵੇਸ਼ ਹੋਵੇਗਾ। ਅਤੇ ਇਸੇ ਠਹਿਰਨ ਦਾ ਪ੍ਰਬੰਧ ਹੈ ਜੋ ਸੰਗਤਾਂ ਨੇ ਜੋ ਨਗਰ ਕੀਰਤਨ ਦੇ ਵਿੱਚ ਉਹਨਾਂ ਦੇ ਠਹਿਰਨ ਦਾ ਪ੍ਰਬੰਧ ਜੋ ਕੀਤਾ ਜਾਵੇਗਾ, ਉਹ ਸ਼੍ਰੀ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਕੀਤਾ ਜਾਵੇਗਾ। ਸੋ ਦੱਸ ਦਈਏ ਕਿ ਇਸ ਦੇ ਨਾਲ ਨਾਲ ਅਗਲੇ ਦਿਨ ਦਾ ਰੂਟ ਵੀ ਜੋ ਇੱਕੀ ਤਰੀਕ ਨੂੰ ਸ਼ੁਰੂ ਹੋਵੇਗਾ। ਨਗਰ ਕੀਰਤਨ ਹੈ ਜੋ ਕਿ ਸਵੇਰੇ ਅੱਠ ਵਜੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਤੋਂ ਮੁੜ ਆਰੰਭ ਹੋਵੇਗਾ, ਜੇ ਜੋ ਕਿ ਜੇ ਐਮ ਡੀ ਮਾਲ ਤੋਂ ਆਰੰਭ ਹੋ ਕੇ ਕਲੌਕ ਟਾਵਰ ਚੌਂਕ, ਚਾਂਦ ਸਿਨੇਮਾ ਪੁਲ, ਜਲੰਧਰ ਬਾਈਪਾਸ ਚੌਂਕ, ਕਾਰਾਵਾਰਾ ਚੌਂਕ, ਸ਼ਿਵਪੁਰੀ, ਇਸ ਦੇ ਨਾਲ ਨਾਲ ਜੋ ਕਿ ਚੌਂਕ ਬਸਤੀ ਚੌਂਕ ਤੋਂ ਹੁੰਦਾ ਹੋਇਆ ਸਮਰਾਲਾ ਚੌਂਕ, ਓਸਵਾਲ ਚੌਂਕ, ਸ਼ੇਰਪੁਰ ਚੌਂਕ, ਗਿਆਸਪੁਰਾ ਚੌਂਕ, ਢੰਡਾਰੀ ਕਲਾ, ਜੁਗਿਆਣਾ ਚੌਂਕ, ਸਾਹਨੇਵਾਲ, ਦੋਰਾਹਾ, ਖੰਨਾ ਹੁੰਦਾ ਹੋਇਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪ੍ਰਵੇਸ਼ ਕਰੇਗਾ ਅਤੇ Ludhiana ਦੇ ਵਿੱਚੋਂ ਨਗਰ ਕੀਰਤਨ ਦੀ ਸੋ ਅ, ਵਾਪਸੀ ਹੈ ਜੋ ਕਿ ਹੋ ਜਾਵੇਗੀ ਔਰ ਅ, ਫਤਿਹਗੜ੍ਹ ਸਾਹਿਬ ਵਿਖੇ ਸਮਾਪਤੀ ਹੋ ਜਾਵੇਗੀ। ਸੋ ਸਖਤ ਹੁਕਮ ਇਸ ਦੌਰਾਨ ਜਾਰੀ ਹੋਏ ਨੇ ਕਿ ਅ, ਜੋ ਪਵਿੱਤਰ ਨਗਰ ਕੀਰਤਨ ਹੈ, ਸੋ ਇਸ ਦੌਰਾਨ ਜੋ ਕਿ ਅ, ਜੋ ਸਦਭਾਵਨਾ ਨਾਲ ਜਨਤਕ ਵਿਵਸਥਾ ਅਤੇ ਧਾਰਮਿਕ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਵੇ ਅਤੇ ਅ, ਜੋ ਅ, ਮੈਜਿਸਟਰੇਟ ਅ, ਜ਼ਿਲ੍ਹਾ ਮੈਜਿਸਟਰੇਟ ਹਿਮਾਂਸ਼ੂ ਜੈਨ ਨੇ ਭਾਰਤੀ ਅ, ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਤਰੇਹਠ ਅਤੇ Punjab ਆਬਕਾਰੀ ਐਕਟ ਉੱਨੀ ਸੌ ਚੌਦਾਂ ਦੀ ਧਾਰਾ ਚੁਰੰਜਾ ਦੇ ਤਹਿਤ ਹੁਕਮ ਜਾਰੀ ਕਰਦੇ ਨੇ ਤੇ ਇਹਨਾਂ ਹੁਕਮਾਂ ਦੇ ਵਿੱਚ ਨਗਰ ਕੀਰਤਨ ਦੇ ਪੂਰੇ ਰੂਟ ਦੇ ਵਿੱਚ ਸਥਿਤ ਸਾਰੀਆਂ ਸ਼ਰਾਬ, ਮਾਸ, ਸਿਗਰਟ, ਬੀੜੀ, ਪਾਨ ਦੀਆਂ ਦੁਕਾਨਾਂ ਨੇ ਅਤੇ ਰੇਹੜੀਆਂ, ਸਟਾਲ ਪੂਰੇ ਤਰੀਕੇ ਨਾਲ ਬੰਦ ਰੱਖਣ ਦੇ ਹੁਕਮ ਜਾਰੀ ਹੁੰਦੇ ਨੇ ਅਤੇ ਇਹਨਾਂ ਨੂੰ ਸਖਤਾਈ ਦੇ ਨਾਲ ਲਾਗੂ ਕਰਾਉਣ ਦੇ ਲਈ ਵੀ ਕਿਹਾ ਜਾਂਦਾ। ਵੈਸੇ ਪੂਰੀ ਜਾਣਕਾਰੀ ਜੋ ਕਿ ਦੱਸ ਰਹੇ ਹਾਂ। ਸੋ ਇਸ ਅ, ਪਾਬੰਦੀਆਂ ਦਾ ਸਮਾਂ ਅਤੇ ਤਾਰੀਖ ਜੋ ਕਿ ਉੱਨੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਸ਼ਾਮ ਪੰਜ ਵਜੇ ਤੋਂ ਲੈ ਕੇ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਅੱਧੀ ਰਾਤ ਬਾਰਾਂ ਵਜੇ ਤੱਕ ਲਾਗੂ ਰਹੇਗਾ। ਸੋ ਅ, ਜੋ ਇਹ ਨਗਰ ਕੀਰਤਨ ਦੇ ਮੱਦੇਨਜ਼ਰ ਇਹ ਸਖਤ ਫੈਸਲਾ ਲਿੱਤਾ ਗਿਆ ਹੈ ਔਰ ਅ, ਸ਼ਰਧਾਲੂ ਬਹੁਤ ਭਾਰੀ ਗਿਣਤੀ ਦੇ ਵਿੱਚ ਹਿੱਸਾ ਲੈਣਗੇ ਔਰ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਨਗਰ ਕੀਰਤਨ ਦਾ ਹਿੱਸਾ ਬਣੋ ਅਤੇ ਅ, ਇਸ ਦੌਰਾਨ ਜੋ ਕਿ ਇਹ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਹੈ ਕਿ ਅ, ਜੋ ਰੂਟ ਦੇ ਵਿੱਚ ਦੁਕਾਨਾਂ ਆਉਂਦੀਆਂ ਨੇ, ਇਹਨਾਂ ਦੁਕਾਨਾਂ ਨੂੰ ਅ, ਬੰਦ ਰੱਖਿਆ ਜਾਵੇਗਾ ਔਰ ਅ, ਸਖਤਾਈ ਦੇ ਨਾਲ ਇਹਨਾਂ ਹੁਕਮਾਂ ਦੀ ਪਾਲਣਾ ਵੀ ਕੀਤੀ ਜਾਵੇਗੀ। ਸੋ ਰੂਟ ਅ, ਜੋ ਦੱਸੇ ਨੇ, ਇਹਨਾਂ ਰੂਟਸ ਦੇ ਉੱਤੋਂ ਅ, ਜੋ ਦੁਕਾਨਾਂ ਨੇ ਉਹਨਾਂ ਨੂੰ ਬੰਦ ਰਹਿਣ ਦੇ ਹੁਕਮ ਹੋਏ ਨੇ ਤੇ ਅ, ਸਵਾਗਤ ਲੋਕਾਂ ਨੂੰ ਕਰਨ ਦੇ ਲਈ, ਲੋਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਦੇ ਲਈ ਵੀ ਅ, ਜੋ ਅਪੀਲ ਹੈ ਅ, ਜੋ Ludhiana ਡੀਸੀ ਹਿਮਾਂਸ਼ੂ ਜੈਨ ਦੇ ਵੱਲੋਂ ਕੀਤੀ ਗਈ ਹੈ।